ਲੈ ਵੀ ਦੋਸਤੋ, mulching wali ਲਸਣ ਦੀ ਬਿਜਾਈ ਕਰਤੀ ਸ਼ੁਰੂ ਆਪਾਂ। ਤੇ ਬੀਜ ਸੀਗਾ ਆਪਣੇ ਕੋਲੇ 42 ਕਿਲੋ ਹੀ ਬੀਜ ਰਿਹਾ। ਸਾਰੀ ਮਾੜੀ ਮੋਟੀ ਲਸਣ ਕੱਢ ਕੇ ਸਾਫ਼ ਕਰਕੇ ਤੇ ਬੀਜ ਆਪਾਂ ਨੂੰ ਲਿਆਉਣਾ ਪੈ ਗਿਆ ਹੋਰ। ਹੁਣ ਬਾਪੂ ਗਿਆ ਮੰਡੀ ਬੀਜ ਲੈਣ। ਤੇ ਆਹ ਤਰੀਕੇ ਨਾਲ ਆਪਾਂ ਸਿੱਟਾ ਦੇ ਕੇ ਬੀਜੀਆਂ ਨੇ ਲਸਣ, ਪਰਾਲੀ ਸਿੱਟਤੀ ਇਹਦੀ, ਆਪਾਂ ਉੱਤੇ mulching ਕਰ ਦਿਆਂਗੇ। ਤੇ ਇੱਧਰ ਵੀ ਵਾਹਣ ਤਿਆਰ ਕੀਤਾ ਪਿਆ ਪੂਰਾ ਰੋਟਾਵੇਟਰ, ਪਹਿਲਾਂ ਤਵੀਆਂ ਮਾਰੀਆਂ, ਫਿਰ ਹਲ ਮਾਰੇ, ਫਿਰ ਰੋਟਾਵੇਟਰ ਮਾਰਿਆ ਤੇ ਵਾਹਣ ਪੂਰਾ ਵਧੀਆ ਬਣ ਗਿਆ। ਬਾਕੀ ਦੇਖਦੇ ਹਾਂ, ਬਣੇ ਰਹੋ ਬਲੌਗ ਦੇ ਨਾਲ। ਤੇ ਉਧਰੋਂ ਪਰਾਲੀ ਚੱਕੀ ਜਾਂਦੇ ਬੰਦੇ ਆਪਣੇ, ਸਿੱਟੀ ਜਾਂਦੇ ਆ। ਤੇ ਆਪਾਂ ਦੁਬਾਰੇ ਦਿੰਦੇ ਹਾਂ ਹੁਣ ਲਸਣ ਦਾ ਸਿੱਟਾ। ਲਸਣ, ਆਪਣੀ ਲਸਣ, ਆਹ ਗੱਲਬਾਤ ਆਪਣੀ ਲਸਣ ਦੀ। ਤੇ ਹੁਣ ਆਪਾਂ ਦਿੰਦੇ ਹਾਂ ਸਿੱਟਾ। ਲੈ ਵੀ ਦੋਸਤੋ, ਪਰਾਲੀ ਸਿੱਟੀ ਜਾਂਦੇ ਉਧਰ ਕਨਾਲ ਕੁ 'ਚ ਤਾਂ ਸਿੱਟਤੀ ਤੇ ਬੀਜ ਘਟ ਗਿਆ ਸੀ, ਆ 50 ਕਿਲੋ ਬੀਜ ਹੋਰ ਲਿਆਂਦਾ ਗਾ। ਇਹ ਲਸਣ ਬਹੁਤ ਮੋਟੀ ਹੈ, ਚਿੱਟੀ, MP ਦੀ ਹੈ, ਪਿਪਲੀਆਂ ਮੰਡੀ, ਮੱਧ ਪ੍ਰਦੇਸ਼। ਤੇ ਆਹ ਚੀਜ਼ ਦੀ ਗੱਲਬਾਤ ਆ। ਇਹ ਵੀ ਬਹੁਤ ਸੋਹਣਾ ਬੀਜ ਹੈ। ਤੇ ਇਹ ਵੀ ਆਪਾਂ ਬੀਜਦੇ ਆ, ਦਿੰਦੇ ਹਾਂ ਸਿੱਟਾ, ਦੇਖਦੇ ਹਾਂ ਕਿੰਨਾ ਬੀਜ, ਤੁਹਾਨੂੰ ਸਾਰਾ ਰਿਜ਼ਲਟ ਦੱਸ ਦਿਆਂਗੇ। ਵੀਡੀਓ ਨਾਲ ਬਣੇ ਰਹੋ ਪੂਰੇ ਬਲੌਗ ਨਾਲ ਵੀ ਕਿੰਨਾ ਬੀਜ ਪਿਆ, ਕਿੰਨਾ ਥਾਂ ਲੱਗਿਆ, ਠੀਕ ਹੈ, ਕਿੰਨੀ ਲੇਬਰ ਪੈ ਗਈ, ਆਪਾਂ ਸਾਰਾ ਕੁਝ ਦੱਸਾਂਗੇ।